ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਗਾਇਜ਼ ਆਪਾਂ ਵੀ ਵਧੀਆ ਆ। ਤੁਸੀਂ ਸੋਚਦੇ ਹੋਵੋਗੇ ਕਿ ਮੈਡਮ ਸਵੇਰ ਸਵੇਰ ਰੈਡੀ ਹੋ ਕੇ ਅੱਜ ਕਿਵੇਂ ਬੈਠੀ ਹੈ। ਸ਼ੁਰੂਆਤ ਹੀ ਆਪਾਂ ਰੈਡੀ ਹੋ ਕੇ ਕੀਤੀ ਆ ਤੇ ਸ਼ੁਰੂਆਤ ਮੈਂ ਆਪਦੀ ਸੋਹਣੀ ਜੀ ਭਾਬੀ ਦੇ ਨਾਲ ਕਰਨ ਲੱਗੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਹਰ ਵਾਰੀ ਦੀ ਤਰ੍ਹਾਂ ਹਫਤੇ ਬਾਅਦ ਵੀਰਵਾਰ ਆਉਂਦਾ ਤੇ ਆਪਾਂ ਜਾਂਦੇ ਬਾਬਾ ਫਰੀਦ, ਤੇ ਸੰਧੂ ਸਾਹਿਬ ਵਿਹਲੇ ਨਹੀਂ ਹੁੰਦੇ ਬਈ, ਫਿਰ ਮੈਨੂੰ ਇਹਨਾਂ ਦੇ ਨਾਲ ਜਾਣਾ ਪੈਂਦਾ।
ਹੈਲੋ।
ਵੈਸੇ ਵੀ ਸੰਧੂ ਸਾਹਿਬ ਤੁਹਾਨੂੰ ਪਤਾ ਹੀ ਵੀ ਭੱਜੂ ਭੱਜੂ ਜ਼ਿਆਦਾ ਕਰਦੇ ਆ, ਤੇ ਭਾਬੀ ਹੋਣੀ ਜਿਹੜੇ ਇਹ ਹੈਗੇ ਠੰਡੇ ਬੰਦੇ, ਤੇ ਫਿਰ ਇਹਨਾਂ ਨਾਲ ਅੱਜ ਆਪਾਂ ਬਾਬਾ ਫਰੀਦ ਜਾਣਾ ਤੇ ਸੇਵਾ ਵੀ ਕਰਨੀ ਆ ਤੇ ਹਾਂ, ਤੇ ਇੱਕ ਮੇਰਾ ਭਤੀਜਾ ਉਹ ਵੀ ਜਾਂਦਾ ਹੁੰਦਾ ਵਿਚਾਰਾ ਸਾਨੂੰ ਲੈ ਕੇ।
ਹਾਂ, ਅਸੀਂ ਫਿਰ ਸੇਵਾ ਸੁਵਾ ਕਰਕੇ ਵਧੀਆ ਆਪਦੀ ਟਾਈਮ ਕੱਢ ਕੇ।
ਤੇ ਅੱਜ ਥੋੜੀ ਜਿਹੀ ਆਪਾਂ shopping ਵੀ ਕਰਾਂਗੇ, ਠੀਕ ਆ?
ਹਮ,
shopping ਕੀ ਕਰਨੀ ਆ ਇਹ ਤੁਹਾਨੂੰ ਆਪਾਂ ਉੱਥੇ ਜਾ ਕੇ ਦੱਸਾਂਗੇ। ਤੇ ਬਸ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚਾਹ ਬਣਾ ਲੈਣੀ, ਚਾਹ ਮੈਨੂੰ ਬਣਾਉਣ ਨਹੀਂ ਦਿੰਦੇ। ਮੈਂ ਕਿਹਾ ਚਾਹ ਨਹੀਂ ਤਾਂ ਫਿਰ ਚਲੋ ਆਪਾਂ ਵਲੌਗ ਤਾਂ ਫਿਰ ਸ਼ੁਰੂ ਕਰੀਏ, ਹੈਨਾ? ਤੇ ਚਲੋ ਫਿਰ ਆਪਾਂ ਚੱਲੀਏ ਬਾਬਾ ਫਰੀਦ ਤੇ ਟੇਕੀਏ ਮੱਥਾ ਤੇ ਕਰੀਏ shopping. ਚਲੋ ਮਿਲਦੇ ਆ ਜੀ ਤੁਹਾਨੂੰ ਆਪਾਂ ਫਿਰ ਬਾਬਾ ਫਰੀਦ ਦੇ ਜਾ ਕੇ। ਚੱਲੀਏ, ਆ ਜਾਓ ਬਈ।
ਚਲੋ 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 ਚਲੋ।
ਮੇਰਾ ਭਤੀਜਾ ਜਿਉਂਦਾ ਵਸਦਾ ਰਵੇ, ਜਿਹੜਾ ਹਰ ਵਾਰੀ ਵੀਰਵਾਰ ਮੈਨੂੰ ਲੈ ਜਾਂਦਾ ਹੈ ਕਿ ਨਹੀਂ ਹੈ?
ਹੋਰ ਹੋਰ ਸੇਵਾ ਲਾਈ ਵੀ ਆ ਇਹ ਇਹਨੂੰ ਇਹਨੂੰ ਸੇਵਾ ਲਾਈ ਵੀ ਆ ਇਹ।
ਸੇਵਾ ਲਾਈ ਆ, ਚਲ ਵਧੀਆ।
ਹਾਂ,
ਜਾਣੇ ਬਈ ਆਪਾਂ ਤਿੰਨੇ ਜਣੇ ਬਾਈਕ ਤੇ ਹੀ ਹੁੰਨੇ ਆ।
ਬਾਈਕ ਤੇ ਜਾਂਦੇ ਹਾਂ ਅਸੀਂ ਹੈਗੇ ਜਦੋਂ ਜਾਂਦੇ।
ਤੇ ਅੱਜ ਆਪਣੇ ਦੋਨਾਂ ਦੇ ਸੇਮ ਸੇਮ ਸੂਟ ਹੋ ਗਏ ਨਾ, ਕਿ ਨਹੀਂ?
ਹੋਰ, ਮੋਟੇ ਸੂਟ ਸਾਰਿਆਂ ਦੇ ਸੇਮ ਹੀ ਹੁੰਦੇ ਆ।
ਨਹੀਂ, ਕਲਰ ਸੇਮ ਹੋ ਗਏ।
ਹਾਂ ਹਾਂ।
ਹਾਂ ਚਲੋ।
ਇਸ਼ਕ ਖੁਦਾਈ ਰੰਗ ਦੀਦਾਰ ਕੇ, ਇਸ਼ਕ ਖੁਦਾਈ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ, ਵਿਸਰਿਆ ਜਿਨ ਨਾਮ, ਤੇ ਭਾਰਤੀਏ, ਤੇ ਭਾਰਤੀਏ, ਇਸ਼ਕ ਖੁਦਾਈ।
ਭੂਆ ਜੀ, ਤੁਹਾਡੇ ਕੁਝ ਪਸੰਦ ਹੀ ਨਹੀਂ ਆਉਂਦਾ।
ਮੈਨੂੰ ਹੁਣ ਪਸੰਦ ਆਉਣਾ ਬਹੁਤ ਔਖਾ, ਬਹੁਤ ਜ਼ਿਆਦਾ। ਆਪਾਂ ਹੁਣ ਇੱਥੋਂ ਟਰਾਈ ਕਰਦੇ ਹੈਨਾ।
ਆ ਲੈ।
ਸਣੀ ਪਸੰਦ ਆ ਜਾਊਗਾ ਕਿ ਨਹੀਂ? ਬੋਰ ਤਾਂ ਨਹੀਂ ਹੋਈ ਜਾਂਦਾ?
ਹੋਈ ਜਾਂਦਾ।
ਕੌਣ ਮੈਂ ਦੀਪਕ ਸ਼ੋਪ ਅੰਕਲ ਆ ਲਾ।
ਹੋਈ ਜਾਂਦਾ। ਹੁਣ ਕੀ ਕਰੀਏ ਫਿਰ, ਸਾਨੂੰ ਕੁਝ ਪਸੰਦ ਹੀ ਨਹੀਂ ਆਉਂਦਾਗਾ।
ਹੂੰ।
ਹੂੰ ਤਿੰਨ ਚਾਰ ਸ਼ਾਪ ਤੋਂ ਦੇਖ ਆਏ ਆ, ਹੁਣ ਦੇਖਦੇ ਆਂ ਵੀ ਇੱਥੋਂ ਕੁਝ ਪਸੰਦ ਆਊਗਾ ਕਿ ਨਹੀਂ।
ਹੂੰ।
ਆ ਦੇਖੀ ਵੀਰੇ।
ਸੰਧੂ ਸਾਹਿਬ ਦੀ ਕੀਤੀ ਅਸੀਂ shopping ਤੇ ਦਿਖਾਵਾਂਗੇ ਤੁਹਾਨੂੰ ਆਪਾਂ ਘਰੇ ਜਾ ਕੇ।
ਲੈ ਆਵਾਂਗੇ ਕਿਸ ਤਰ੍ਹਾਂ ਕੋਈ ਛੱਡ ਜਾਂਦੇ ਨਾਲ।
ਅਸੀਂ ਲੈ ਲਿਆ ਸੰਧੂ ਸਾਹਿਬ ਵਾਸਤੇ ਸਰਪ੍ਰਾਈਜ਼ ਤੇ ਤੁਹਾਨੂੰ ਆਪਾਂ ਘਰੇ ਜਾ ਕੇ ਦਿਖਾਵਾਂਗੇ, ਜਦੋਂ ਸੰਧੂ ਸਾਹਿਬ ਨੇ ਦੇਖਣਾ ਹੋਇਆ ਉਸ ਟਾਈਮ ਦਿਖਾਵਾਂਗੇ, ਕਿ ਨਹੀਂ ਸਨੀ?
ਆ ਪੀਕੋ ਵਾਲੀ ਦੁਕਾਨ
ਇਹ ਹੈਗਾ ਜੀ ਸੰਧੂ ਸਾਹਿਬ ਦਾ ਸਰਪ੍ਰਾਈਜ਼। ਤੇ ਇੱਥੇ ਅਸੀਂ ਪੱਗ ਪੀਕੋ ਕਰਵਾਉਣੀ। ਕਿੰਨਾ ਕੁ ਟਾਈਮ ਲੱਗ ਜੂਗਾ? ਦਸ ਮਿੰਟ ਲੱਗਣਗੇ? ਬੈਠ ਜੀਗੇ ਦਸ ਮਿੰਟ।
ਮੈਂ ਤਾਂ ਉੱਥੇ ਬਾਬਾ ਫਰੀਦ ਦੇ ਸੇਵਾ ਕਰਦੀ ਸੀ ਤੇ ਤੁਸੀਂ ਮਾਰਕੀਟ ਗਏ ਸੀਗੇ ਤੇ ਉੱਥੋਂ ਕੀ shopping ਕਰਕੇ ਲਿਆਏ ਹੋ ਫਿਰ?
ਬਈ ਮੈਂ ਪਤਾ ਕੀ ਸੋਚ ਕੇ ਗਈ ਸੀ ਘਰੋਂ, ਮੈਂ ਕਿਹਾ ਕੁਛ ਤਾਂ ਮੈਂ ਆਪਦੇ ਵਾਸਤੇ ਲਵਾਂਗੀ ਹਨਾ, ਪਾਉਣ ਵਾਸਤੇ ਕੁਛ, ਤੇ ਕੁਛ ਮੈਂ ਸੰਧੂ ਸਾਹਿਬ ਵਾਸਤੇ ਲਵਾਂਗੀ, ਕਿਉਂਕਿ ਸੰਧੂ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਵੀ ਇੰਨੇ ਕੰਜੂਸ ਮੱਖੀ ਚੂਸ ਆ, ਛੱਡ ਹੀ ਦਿਓ ਗੱਲਾਂ।
ਹੂੰ। ਅੱਛਾ। ਹੂੰ। ਅੱਛਾ। ਹੂੰ।
ਤੇ ਜਦੋਂ ਮੈਂ ਜਾਂਦੀ ਨਾ ਬਾਜ਼ਾਰ ਉਹਨਾਂ ਦੇ ਨਾਲ, ਤੇ ਮੈਂ ਕਈ ਵਾਰੀ ਕਹਿੰਦੀ ਹੁੰਦੀ ਵੀ ਕੁਛ ਲੈ ਲਓ, ਕੋਈ ਹੁਣ ਸਰਦੀ ਆ ਗਈ ਹੈ, ਗਰਮ ਕੱਪੜੇ ਲੈ ਲਓ।
ਹਾਂ। ਅੱਛਾ।
ਆਖਣਗੇ ਮੈਂ ਨਹੀਂ ਲੈਣੇ, ਮੈਂ ਨਹੀਂ ਲੈਣੇ।
ਅੱਛਾ।
ਮੈਂ ਕਿਹਾ ਹੁਣ ਮੇਰੀ ਮੈਂ ਮੇਰੀ ਵੀ ਜ਼ਿਆਦਾ ਮੈਂ ਲੈ ਕੇ ਦੇਣੇ ਆ। ਤੇ ਅੱਜ ਪਤਾ ਕੀ ਹੋਇਆ, ਪਹਿਲਾਂ ਅਸੀਂ ਇੱਕ ਦੋ ਦੁਕਾਨਾਂ ਤੋਂ ਪੁੱਛਿਆ ਹਨਾ ਮੈਂ ਆਪਦੇ ਵਾਸਤੇ, ਤੇ ਮੈਨੂੰ ਪਸੰਦ ਨਹੀਂ ਆਇਆ।
ਅੱਛਾ। ਹੂੰ। ਹੂੰ।
ਫਿਰ ਮੈਂ ਸਣੀ ਨੂੰ ਕਿਹਾ, ਮੈਂ ਕਿਹਾ ਸਣੀ ਐਂ ਕਰ, ਮੈਂ ਰਹਿਣ ਦਿੰਦੀ ਆ, ਮੈਂ ਤਾਂ ਜਦੋਂ ਮਰਜ਼ੀ shopping ਕਰ ਲਾਂ ਹਨਾ।
ਅੱਛਾ। ਹਾਂ।
ਤੇ ਮੈਂ ਕਿਹਾ ਸੰਧੂ ਸਾਹਿਬ ਦੀ shopping ਕਰਦੇ ਅੱਜ ਆਪਾਂ।
ਅੱਛਾ।
ਫੇਰ ਬਈ ਅਸੀਂ ਕੀਤੀ ਵਧੀਆ shopping, ਲਈਆਂ ਤਾਂ ਵੈਸੇ ਤਿੰਨ ਚਾਰ ਚੀਜ਼ਾਂ ਹੀ ਆ, ਤੇ ਪਰ ਬਹੁਤ ਵਧੀਆ shopping ਹੋ ਗਈ ਆ।
ਅੱਛਾ। ਅੱਛਾ। ਅੱਛਾ।
ਤੇ ਸੰਧੂ ਸਾਹਿਬ ਨੂੰ ਪਤਾ ਨਹੀਂ, ਤੇ ਮੇਰੇ ਕੋਲੇ ਸੀਗੇ ਪੈਸੇ ਥੋੜੇ ਜਿਹੇ ਘੱਟ, ਤੇ ਫਿਰ ਮੈਂ ਸੰਧੂ ਸਾਹਿਬ ਨੂੰ ਕੀਤਾ ਫੋਨ, ਤੇ ਮੈਂ ਕਿਹਾ ਨਾ ਵੀ ਪੇਟੀਐਮ ਕਰ ਦਿਓ।
ਅੱਛਾ। ਹੂੰ। ਅੱਛਾ। ਹਾਂ।
ਮੈਨੂੰ ਕਹਿੰਦੇ ਕੀ ਖਰੀਦਿਆ? ਮੈਂ ਕਿਹਾ ਕੁਛ ਨਹੀਂ, ਮੈਂ ਕੁਛ ਲਿਆ, ਮੈਂ ਕਿਹਾ ਉਹਦੇ ਵਾਸਤੇ।
ਹੂੰ।
ਮੈਨੂੰ ਕਹਿੰਦਾ ਐਵੇਂ ਕੋਈ ਪੁੱਠੀ ਸਿੱਧੀ ਚੀਜ਼ ਲਈ ਹੋਣੀ। ਮੈਂ ਕਿਹਾ ਪੁੱਠੀ ਸਿੱਧੀ ਚੀਜ਼ ਕੀ ਲੈਣੀ ਆ। ਫਿਰ ਮੈਂ ਮੈਂ ਕੁਛ ਕੁ ਪੈਸੇ ਪੇਟੀਐਮ ਕਰਵਾ ਲਏ, ਤੇ ਆਏ ਨਹੀਂ ਉਹਨਾਂ ਨੂੰ ਪਤਾ ਵੀ ਮੇਰਾ ਸਿਰ ਤੇ ਮੇਰੀਆਂ ਹੀ ਜੁੱਤੀਆਂ।
ਅੱਛਾ।
ਫਿਰ ਬਈ ਸੰਧੂ ਸਾਹਿਬ ਦੀ ਕਰ ਲਈ shopping, ਤੇ ਹੁਣ ਮੈਨੂੰ ਬਹੁਤ ਵਧੀਆ ਲੱਗਦਾ। ਤੇ ਹੁਣ ਆਪਾਂ ਦੇਖਾਂਗੇ ਰਿਐਕਸ਼ਨ ਜਦੋਂ ਘਰੇ ਆਉਣਗੇ ਨਾ, ਤੇ ਜਦੋਂ ਮੈਂ ਉਹਨਾਂ ਨੂੰ ਦਿਖਾਉਂਗੀ, ਫਿਰ ਉਹਦਾ ਉਹਨਾਂ ਦਾ ਰਿਐਕਸ਼ਨ ਦਿਖਾਉਂਗੀ ਵੀ ਕਿਵੇਂ ਦਾ ਆਊਗਾ, ਦੇਖਣ ਵਾਲਾ ਰਿਐਕਸ਼ਨ।
ਹੂੰ। ਠੀਕ ਆ, ਚੱਲ। ਰਿਐਕਸ਼ਨ ਦੇਖਾਂਗੇ ਹੁਣ ਉਹਨਾਂ ਦਾ ਕਿਵੇਂ ਦਾ ਆਂਦਾ ਹੈਗਾ।
ਹਾਂ ਤੇ ਹੋਰ ਤੇ ਹੁਣ ਆਪਾਂ ਬਣਾਉਣੇ ਚਾਹ ਪਾਣੀ, ਤੇ ਤੁਹਾਨੂੰ ਅਸੀਂ ਤਾਂ ਲੰਗਰ ਪਾਣੀ ਪ੍ਰਸ਼ਾਦੇ ਛਕ ਕੇ ਆਏ ਆ, ਮੈਂ ਤੇ ਭਾਬੀ, ਤੇ ਸਣੀ ਰਹਿ ਗਿਆ ਇਹ, ਤੇ ਇਹਨੂੰ ਆਪਾਂ ਹੁਣ ਬਣਾ ਕੇ ਦਿੰਦੇ ਆ, ਨਾਲੇ ਬਣਾਉਣੇ ਚਾਹ।
ਹੂੰ। ਹਾਂ ਉਹ ਠੀਕ।
ਠੀਕ ਆ? ਤੁਸੀਂ ਨਾ ਜਾਓ, ਤੁਸੀਂ ਨਾ ਜਾਓ, ਸਾਡਾ ਦਿਲ ਲਵਾ ਕੇ ਤੁਸੀਂ ਚਲੇ ਜਾਂਦੇ ਹੋ, ਤੁਸੀਂ ਨਾ ਜਾਓ।
ਅਸੀਂ ਜਾਣਾ, ਸਾਨੂੰ ਜਾਣਾ ਪੈਣਾ ਸਾਨੂੰ ਘਰੇ।
ਨਹੀਂ, ਤੁਸੀਂ ਨਾ ਜਾਓ ਬਈ, ਕਿਸੇ ਦਿਨ ਤੁਸੀਂ ਰਾਤ ਨਹੀਂ ਰਹਿ ਕੇ ਜਾਂਦੇ, ਮੈਂ ਤਾਂ ਗੁੱਸੇ ਆ ਤੁਹਾਡੇ ਨਾਲ।
ਰਾਤ ਰਹਿ ਕੇ ਜਾਵਾਂਗੇ ਕਿਸੇ ਅਸੀਂ ਪ੍ਰੋਗਰਾਮ ਬਣਾ ਕੇ।
ਕਦੋਂ? ਵਾਅਦਾ ਕਰੋ।
ਨਹੀਂ, ਵਾਅਦਾ ਨਹੀਂ ਕਰਦੇ ਅਸੀਂ।
ਨਹੀਂ, ਵਾਅਦਾ ਕਰੋ, ਵਾਅਦਾ ਕਰੋ ਬਈ, ਵਾਅਦਾ ਕਰੋ।
ਨਹੀਂ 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 ਨਹੀਂ, ਵਾਅਦਾ ਨਹੀਂ ਕਰਦੇ, ਫੇਰ ਆਵਾਂਗੇ।
ਮੈਂ ਨਹੀਂ ਗੀ। ਜੇ ਜੇ ਮੈਂ ਚਾਹਾਂ ਨਾ ਤੇ ਤੁਹਾਨੂੰ ਮੈਂ ਜਾਣ ਨਹੀਂ ਦੇ ਸਕਦੀ, ਜੇ ਮੈਂ ਚਾਹਾਂ ਤਾਂ ਤੁਸੀਂ ਜਾ ਨਹੀਂ ਸਕਦੇ।
ਹਾਂ। ਠੀਕ।
ਪੁੱਛੋ ਕਿਵੇਂ?
ਕਿਵੇਂ?
ਤੇ ਮੈਂ ਅੰਦਰੋਂ ਲੌਕ ਲਾ ਕੇ ਚਾਬੀ ਲੁਕੋ ਦੂੰਗੀ।
ਹੈਂ
ਆਹੋ ਠੀਕ ਆ।
ਕਿ ਨਹੀਂ?
ਆਹੋ ਆਹੋ।
ਮੰਨ ਲਓ ਵੀ ਮੈਂ ਲੌਕ ਲਾ ਕੇ ਤੇ ਚਾਬੀ ਲੁਕੋ ਦੀ, ਠੀਕ ਆ, ਤੇ ਜਦੋਂ ਬ੍ਰਦਰ ਦਾ ਫੋਨ ਆਊਗਾ, ਪੁੱਛਣਗੇ ਵੀ ਹਾਂ ਬਈ ਤੁਸੀਂ ਆਏ ਨਹੀਂਗੇ, ਤੇ ਤੁਸੀਂ ਕਹਿ ਦਿਓ ਵੀ ਜਦ ਲੌਕ ਲੱਗ ਗਿਆ ਤੇ ਚਾਬੀ ਹੁਣ ਭਾਲੀ ਜਾਂਦੇ ਆ।
ਹੂੰ ਹੂੰ। ਹਾਂ ਹਾਂ, ਬਹਾਨਾ ਤਾਂ ਬਣ।
ਬਹਾਨਾ ਤਾਂ ਬਣ ਹੀ ਸਕਦਾ ਕਿ ਨਹੀਂ? ਸਣੀ ਰਹਿ
ਹਾਂਜੀ।
ਨਹੀਂ, ਅਸੀਂ ਬਿਨਾਂ ਬਹਾਨੇ ਤੋਂ ਰਹਿਣ ਵਾਸਤੇ
ਪੋ
ਨਹੀਂ, ਬਸ ਜਾਂਦੇ ਹਾਂ।
ਆਵਾਂਗੇ।
ਰਹਿ ਪੋ, ਮੈਂ ਆਏ ਕਰਦੇ ਹੁੰਦੇ ਤੁਸੀਂ ਆਉਣਾ, ਤੁਸੀਂ ਆਉਣੇ ਆ, ਆ ਕੇ ਮਿਲ ਜਾਂਦੇ, ਬਸ ਰਹਿੰਦੇ ਹੈ ਨਹੀਂ।
ਫੇਰ ਆਵਾਂਗੇ ਅਸੀਂ। ਅਸੀਂ ਆਵਾਂ ਅਸੀਂ ਆਵਾਂਗੇ ਜਿੱਦਣ ਤੁਸੀਂ ਹੁਣ ਆਹ ਸਾਰਾ ਤੁਹਾਡਾ ਚੈਨਲ ਵਧੀਆ ਚੱਲ ਪਿਆ ਐਨ ਵਧੀਆ ਤਰੀਕੇ ਨਾਲ, ਤੁਸੀਂ ਫਿਰ ਛੋਟੀ ਜਿਹੀ ਪਾਰਟੀ, ਵੱਡੀ ਜਾਂ ਛੋਟੀ ਪਾਰਟੀ ਕਰਿਓ, ਫਿਰ ਅਸੀਂ ਰਾਤ ਰਹਿ ਕੇ ਜਾਵਾਂਗੇ।
ਅੱਛਾ ਚੱਲ ਠੀਕ ਆ, ਪੱਕਾ ਹੁਣ ਪ੍ਰੋਮਿਸ ਕਰ ਲਿਆ।
ਹਾਂ ਬਸ।
ਚਲੋ ਠੀਕ ਆ ਬਈ, ਦੇਖਦੇ ਆ ਹੁਣ ਸਾਡੀ ਭਾਬੀ ਨੇ ਕਰ ਲਿਆ ਪ੍ਰੋਮਿਸ, ਕਹਿੰਦੀ ਵੀ ਜਦੋਂ ਤੁਹਾਡਾ ਚੈਨਲ ਵਧੀਆ ਚੱਲ ਪਿਆ ਤੇ ਪਾਰਟੀ ਕਰਿਓ।
ਹੋਰ। ਹਾਂ
ਪਾਰਟੀ ਕੋਈ ਨਹੀਂ, ਪਾਰਟੀ ਆਪਾਂ ਦੇਵਾਂ, ਆਪਣੀਆਂ ਪੈਂਡਿੰਗ 'ਚ ਪਈਆਂ ਸਾਰੀਆਂ ਪਾਰਟੀਆਂ ਹਜੇ,
ਹਾਂ, ਬਸ ਅਸੀਂ ਫੇਰ ਰਵਾਂਗੇ ਰਾਤ, ਠੀਕ ਆ।
ਹੁਣ ਨਹੀਂ ਰਹਿਣਾ।
ਹੋ ਹੁਣ ਨਹੀਂ, ਹੁਣ ਤਾਂ ਅਸੀਂ ਚੱਲੇ ਘਰ ਨੂੰ, ਘਰੇ ਵੀ ਕੰਮ ਕਰਨਾ ਬਈ, ਚੱਲ ਕੇ ਫਿਰ।
ਚੱਲ ਫਿਰ ਠੀਕ ਆ ਬਈ, ਤੁਹਾਡੀ ਮਰਜ਼ੀ ਆ, ਤੁਹਾਡੀ ਮਰਜ਼ੀ ਆ।
ਬਾਏ। ਚੱਲ ਠੀਕ ਆ ਗੁੱਗਲੀ, ਬਾਏ ਗੁੱਗਲੀ, ਬਾਏ ਬਾਏ। ਪੜ੍ਹ ਲਿਆ ਕਰ ਦੱਬ ਕੇ, ਚੰਗਾ।
ਗੁੱਗਲੀ ਦਾ ਇੱਕ ਪੇਪਰ ਰਹਿ ਗਿਆ ਬਸ।
ਹਾਂ ਚੱਲ, ਦੋ ਛੁੱਟੀਆਂ ਤਾਂ ਆਉਣਗੀਆਂ, ਇਹਨਾਂ ਨੂੰ ਉੱਠਣਾ ਬਹੁਤ ਔਖਾ ਤੜਕੇ।
ਹੋਰ
ਹਮ।
ਬਾਏ।
ਅੱਜ ਸੱਚੀ ਦਿਲ ਨਹੀਂ ਕਰਦਾ ਤੁਹਾਨੂੰ ਭੇਜਣ ਨੂੰ, ਮੇਰਾ ਜਮਾਂ ਦਿਲ ਨਹੀਂ ਕਰਦਾ,
ਚੱਲ ਠੀਕ ਹੈ, ਚੰਗਾ, ਚੱਲ ਓਕੇ।
ਜਾਣਾ ਹੀ ਪੈਣਾ ਹੈ।
ਜਾਣਾ ਹੀ ਪੈਣਾ।
ਚੱਲ ਠੀਕ,
ਚੱਲ ਠੀਕ, ਓਕੇ ਬਾਏ।
ਚੱਲ ਠੀਕ ਆ, ਓਕੇ ਬਾਏ, ਧਿਆਨ ਨਾਲ ਜਾਇਓ ਫਿਰ,
ਓਕੇ ਭੂਆ ਜੀ।
ਹਾਂ ਹਾਂ।
ਹੌਲੀ ਹੌਲੀ।
ਬਾਏ।
Bye bye bye. ਚਲੋ ਬਈ, ਤੇ ਸੰਧੂ ਸਾਹਿਬ ਹਜੇ ਤੱਕ ਖੇਤੋਂ ਆਏ ਨਹੀਂ, ਕਿਉਂਕਿ ਆਪਣੇ ਖੇਤ ਲੱਗੀ ਜਾਂਦਾ ਪਾਣੀ। ਤੇ ਚਲੋ ਕੋਈ ਨਾ, ਆਉਣਗੇ ਤੇ ਫਿਰ ਆਪਾਂ ਉਹਨਾਂ ਨੂੰ ਸਰਪ੍ਰਾਈਜ਼ ਦੇਵਾਂਗੇ ਉਹਨਾਂ ਦਾ, ਹਨਾ। ਲਓ ਜੀ, ਸੰਧੂ ਸਾਹਿਬ ਪਧਾਰ ਚੁੱਕੇ ਆ। ਸੰਧੂ ਸਾਹਿਬ, ਅੱਜ ਤਾਂ ਤੁਸੀਂ ਕਮਾਲ ਹੀ ਕਰਤੀ ਹੈ, ਸੁਬਾਹ ਤੋਂ ਖੇਤ ਗਏ, ਸੁਬਾਹ ਤੋਂ
ਸੁਬਾਹ ਹੀ ਲੱਗਦਾ ਫਿਰ ਟਾਈਮ ਪਾਣੀ ਲਾਉਣ ਤੇ।
ਹੈਂ।
ਪਾਣੀ ਲਾਉਣ ਤੇ ਟਾਈਮ ਲੱਗ ਹੀ ਜਾਂਦਾ।
ਮੈਂ ਤੁਹਾਨੂੰ ਡੀਕ ਡੀਕ ਕੇ ਡੀਕ ਡੀਕ ਕੇ ਇੰਨੀ ਮੈਂ ਬੋਰ ਹੋਈ, ਮੈਂ ਕਿਹਾ ਹੁਣ ਵੀ ਆਏ, ਹੁਣ ਵੀ ਆਏ, ਹੁਣ ਵੀ ਆਏ।
ਅੱਛਾ।
ਮੇਰਾ ਫਿਕਰ ਨਹੀਂ ਹੁੰਦਾ ਤੁਹਾਨੂੰ?
ਫਿਕਰ ਕਾਹਦਾ?
ਹੈਂ? ਨਹੀਂ, ਮੈਨੂੰ ਐਂ ਦੱਸੋ ਫਿਰ, ਮੇਰੀ ਯਾਦ ਨਹੀਂ ਆਈ ਖੇਤ ਅੱਜ?
ਫਿਕਰ ਨੂੰ ਤੁਸੀਂ ਹੈ ਨਹੀਂ। ਬਹੁਤ ਆਈ ਵੀ।
ਕਿੰਨੀ ਕੁ?
ਬਸ ਆਈ ਗਈ ਵਾਧੂ।
ਵੇਖ ਝੂਠ ਕਿੱਡੇ ਕਿੱਡੇ ਮਾਰਦੇ ਆ।
ਹੋਰ।
ਮੈਨੂੰ ਤਾਂ ਨਹੀਂ ਲੱਗਦਾ ਮੇਰੀ ਯਾਦ ਆਈ ਹੋਣੀ ਹੈ।
ਸੱਚੀ ਗੱਲ ਆ, ਬੜੀ ਜ਼ਿਆਦਾ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇੱਧਰ ਦੇਖੋ,
ਹਾਂ।
ਕੀ?
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਆ, ਮੈਂ ਤੁਹਾਡੇ ਲਈ ਕੁਝ ਲੈ ਕੇ ਆਈ ਆ।
ਹੂੰ। ਪੈਸੇ ਲਾ ਆਈ ਇਹ ਲੈ ਕੇ ਆਈ ਤੂੰ ਤਾਂ।
ਵੇਖੀ, ਵੇਖ ਲਓ, ਉਹੀ ਗੱਲ ਉਹੀ ਗੱਲ ਕਰਤੀ ਨਾ, ਮੈਨੂੰ ਪਹਿਲਾਂ ਪਤਾ ਸੀ ਤੁਸੀਂ ਹੈ ਹੀ ਕਹਿਣਾ ਮੈਨੂੰ।
ਹੈਂ। ਹਾਂ, ਤੇ ਫਿਰ ਬਿਨਾਂ ਬਿਨਾਂ ਵਿੱਚ ਤਾਂ ਪੈਸੇ ਨਾ ਲਾਇਆ ਕਰ।
ਮੈਂ ਤਾਂ ਮੈਂ ਕੁਝ ਲੈ ਕੇ ਆਈ ਨਹੀਂ, ਐਕਸਾਈਟਡ ਹੋਏ ਵੀ ਕੀ ਲੈ ਕੇ ਆਈ, ਦਿਖਾ।
ਮੈਨੂੰ ਨਹੀਂ ਪਤਾ ਕਿ ਬਈ ਗਲਤ ਗੱਲ ਹੈ ਤੇਰੇ ਵਾਸਤੇ ਪੈਸੇ ਲਾਉਣੇ। ਮੈਂ ਤਾਂ ਕਹਿੰਦਾ ਨਹੀਂ ਪੈਸੇ ਲਾਉਣੇ।
ਮੈਂ ਕੱਲ ਨੂੰ ਵਾਪਸ ਕਰ ਆਉਂਗੀ।
ਹੋਰ ਕਰਿਆ ਚ
ਚੱਲ ਫਿਰ ਵਿਖਾਉਂਦੀ ਵੀ ਨਹੀਂ।
ਵੇਖੂੰਗਾ ਸਹੀ ਹੁਣ ਮੈਂ ਵੇਖੂੰਗੀ।
ਨਹੀਂ, ਦੱਸੋ ਪਹਿਲਾਂ, ਦਿਖਾਵਾਂ?
ਮੈਨੂੰ ਕੀ ਪਤਾ ਹੁਣ ਕੀ ਲੈ ਕੇ ਆਉਂਦਾ,
ਅਰਮਾਨ, ਜਾਂ ਉਧਰ ਪੇਟੀ ਦੇ ਉੱਪਰ ਨਾ ਲਿਫਾਫਾ ਪਿਆ, ਚੱਕ ਕੇ ਲੈ ਕੇ ਆਈ।
ਕੀ ਲੈ ਕੇ ਆਂਦਾ।
ਲੈ ਕੇ ਆਈ ਆ ਕੁਛ।
ਤਾਂ ਵੀ
ਇੱਧਰ ਆ ਜਾਓ, ਉੱਥੇ ਆ ਜਾਓ, ਉੱਥੇ ਦਿਖਾਉਣੀ ਤੁਹਾਨੂੰ ਮੈਂ।
ਇੱਥੇ ਕੀ?
ਉੱਥੇ ਬੈੱਡ ਤੇ ਰੱਖ ਕੇ ਦਿਖਾਉਂਗੀ।
ਚੰਗਾ।
ਹਾਂ, ਇੱਥੇ ਠੀਕ ਆ, ਇੱਥੇ ਫਿਰ ਦੇਖਣਾ ਸੌਖਾ ਹੋ ਜਾਊਗਾ।
ਮੂੰਗਫਲੀਆਂ ਬੜੀਆਂ ਸਵਾਦ ਆ ਵੀ
ਹੂੰ
ਹਨਾ। ਤੈਨੂੰ ਤਾਂ ਖੰਘ ਲੱਗੀ, ਤੂੰ ਨਹੀਂ ਖਾਣੀ।
ਲੈ ਬਈ, ਅਰਮਾਨ ਲੈ ਕੇ ਪਧਾਰ ਚੁੱਕੇ ਆ। ਚੱਲ ਵੇਖੀ ਵੇਖੀ ਵੇਖੀ, ਲੈ ਐਂ ਸੁੱਟਣਾ ਹੁੰਦਾ।
ਕੀ ਯਾਰ ਮਾਨ ਕੀ ਹੈ? ਵਿੱਚੋਂ ਵੀ ਖੋਲ ਕੇ ਦਿਖਾ ਹੁਣ, ਐ ਕੀ ਪਤਾ ਲੱਗਦਾ
ਹੁਣ ਮੈਂ ਦੇਖਦੀ ਆ ਵੀ ਸੰਧੂ ਸਾਹਿਬ ਦਾ ਕੀ ਰਿਐਕਸ਼ਨ ਹੋਊਗਾ, ਠੀਕ ਹੈ? ਤੇ ਤੁਸੀਂ ਵੀ ਮੇਰੇ ਨਾਲ ਨਾਲ ਰਿਐਕਸ਼ਨ ਦੇਖਿਓ ਸੰਧੂ ਸਾਹਿਬ ਦਾ।
ਕੀ ਹੈ। ਦਿਖਾ ਤੁਸੀਂ
ਇੱਕ ਇੱਕ ਚੀਜ਼ ਕੱਢੋ, ਇੱਕ ਇੱਕ, ਬਸ ਇੱਕ ਕੱਢੋ ਪਹਿਲਾਂ, ਇੱਕ ਦੇਖਣ ਦੋ ਡੈਡੀ ਨੂੰ, ਫੜ ਕੇ ਦੇਖੋ।
ਹੈ ਕੀ ਹੈ? ਇਹ ਕੀ ਹੈ? ਇਹ ਤਾਂ ਲੋਅਰ ਚੱਕੀ ਫਿਰਦੀ ਹੈ।
ਹੂੰ
ਮੋਟੇ ਤਾਂ ਅੱਗੇ ਬਹੁਤ ਪਏ ਬਈ ਘਰੇ ਪਹਿਲੇ।
ਦੇਖੋ, ਧਿਆਨ ਨਾਲ ਦੇਖਿਓ। ਇੱਕ ਮਿੰਟ ਰੁਕ ਜਾ ਅਰਮਾਨ, ਪਹਿਲਾਂ ਇੱਕ ਚੀਜ਼ ਦੇਖਣ ਦੋ ਡੈਡੀ ਨੂੰ।
ਪਜਾਮਾ ਤਾਂ ਸੋ ਘੈਂਟ ਆ,
ਹੈ
ਪਜਾਮਾ ਤਾਂ ਸੋਹਣਾ, ਪਜਾਮਾ ਤਾਂ ਮੈਂ ਸੋਹਣਾ ਹੈ।
ਲੋਅਰ ਸੋਹਣਾ ਲੱਗਿਆ?
ਹਾਂ,
ਦੇਖੋ, ਧਿਆਨ ਨਾਲ ਦੇਖੋ, ਗਰਮ ਆ ਪੂਰਾ।
ਸੋਹਣਾ ਬਈ। ਹਾਂ, ਉੱਤੇ ਕੱਪੜਾ ਜਿਹਾ।
ਇੱਧਰ ਮੂੰਹ ਕਰਕੇ ਦੱਸੋ ਵੀ ਕਿੱਦਾਂ ਲੱਗਿਆ।
ਬਹੁਤ ਵਧੀਆ ਵੀ, ਬਹੁਤ ਵਧੀਆ।
ਮੈਂ ਤਾਂ ਕਿਹਾ ਬਈ ਮੇਰੇ ਨਾਲ ਗੁੱਸੇ ਹੋ ਜਾਣਗੇ।
ਪਤਾ ਨਹੀਂ ਕਿੱਥੋਂ ਖਰੀਦ ਕੇ ਲਿਆਉਂਦੀ ਕੱਪੜੇ ਬਈ, ਹਾਸੇ ਦੀ ਗੱਲ ਨਹੀਂ ਇਹ ਤਾਂ।
ਤੇ ਗਾਇਜ਼, ਬਾਕੀ ਪਤਾ ਕੀ ਆ ਵੀ ਸੰਧੂ ਸਾਹਿਬ ਦੀ shopping ਮੈਂ ਹੀ ਕਰਦੀ ਆ, ਤੇ ਮੇਰੀ ਜੋ ਵੀ ਚੀਜ਼ ਆਉਂਦੀ ਆ, ਸੰਧੂ ਸਾਹਿਬ ਜੋ ਵੀ ਪਾਉਂਦੇ ਆ, ਉਹ ਮੇਰੀ ਪਸੰਦ ਦੀ ਹੁੰਦੀ ਆ। ਤੇ ਹੁਣ ਇਹ ਦੇਖ ਲਓ ਤੁਸੀਂ ਵੀ ਬਿਨਾਂ ਇਹਨਾਂ ਦੇ ਮੇਚੇ ਤੋਂ ਤੇ ਜਿਹੜੀਆਂ ਮੈਂ ਚੀਜ਼ਾਂ ਲੈ ਕੇ ਆਈ ਆ, ਉਹ ਇਹਨਾਂ ਦੇ ਬਹੁਤ ਇੱਕਦਮ ਫਿੱਟ ਆਉਣਗੀਆਂ, ਹਨਾ ਸੰਧੂ ਸਾਹਿਬ?
ਸਹੀ ਗੱਲ ਆ ਬਈ। ਹੂੰ। ਹਾਂ ਬਈ, ਮੈਨੂੰ ਤਾਂ ਖਰੀਦਣ ਦਾ ਫਿਕਰ ਹੀ ਨਹੀਂ, ਆਪੇ ਹੀ ਤੂੰ ਲੈ ਆਉਣੀ ਸਮਾਨ ਖਰੀਦ ਕੇ।
ਤੇ ਹੁਣ ਜਿਹੜੀ ਅਗਲੀ ਚੀਜ਼ ਪੇਸ਼ ਕੀਤੀ ਜਾਵੇ, ਤੇ ਇੱਧਰ ਅਰਮਾਨ ਦੀ ਡਿਊਟੀ ਲਾਈ ਹੈ ਵੀ ਅਗਲੀ ਚੀਜ਼ ਪੇਸ਼ ਕੀਤੀ ਜਾਵੇ।
ਅਗਲੀ ਕੀ ਆ ਬਈ? ਇਹ ਕੀ ਹੈ?
ਹੂੰ।
ਇਹ ਕੀ ਚੀਜ਼ ਹੈ?
ਬਈ ਮੈਨੂੰ ਵੀ ਲੈ ਕੇ ਦਿਓ,
ਇਹ ਤਾਂ ਕੋਟ ਹੈ,
ਹੈ
ਮੈਨੂੰ ਵੀ ਲਿਆ ਕੇ ਦਿਓ।
ਕੋਟ ਲੱਗਦਾ ਦਾ ਕੋਟ ਹੈ।
ਦੇਖੀ, ਅਰਮਾਨ ਨੂੰ ਜੈਲਸੀ ਹੋ ਗਈ।
ਇਹ ਕੋਟ ਹੈ,
ਵੇਖੋ ਪਹਿਲਾਂ, ਇੱਕ ਇੱਕ ਮਿੰਟ ਰੁਕੋ ਅਰਮਾਨ, ਰੁਕੋ।
ਲੱਗਦਾ ਤਾਂ ਕੋਟ ਹੀ, ਲੱਗਦਾ ਤਾਂ ਕੋਟ ਹੀ ਹੈ ਬਈ।
ਹੂੰ
ਕੁੜਤਾ ਪਜਾਮਾ ਤੂੰ ਨਹੀਂ ਪਾ ਸਕਦਾ
ਐਂ ਕਰੋ, ਖੜੇ ਹੋ ਕੇ ਨਾਲ ਲਾ ਕੇ ਦੇਖੋ। ਆ ਆ ਜਿਹੜੀ ਲੋਈ ਹੈ, ਇਹਨੂੰ ਪਰੇ ਕਰ ਦੋ।
ਨਾਲ ਲਾ। ਨਹੀਂ, ਇਹ ਕੁੜਤਾ ਪਜਾਮਾ ਤੂੰ ਨਹੀਂ ਪੈ ਜਾਊਗਾ?
ਨਹੀਂ।
ਦੇਖੋ ਤਾਂ ਸਹੀ ਤੁਸੀਂ, ਆ ਵੀ ਲਾਓ
ਪਾ ਕੇ ਦੇਖ ਲੈਂਦੇ ਫਿਰ।
ਤੇ ਪਾ ਕੇ ਹੀ ਦੇਖਣਾ, ਹੋਰ ਫੇਰ ਹੀ ਪਤਾ ਲੱਗੂਗਾ ਵੀ ਫੇਰ ਹੀ ਸਾਰਿਆਂ ਨੂੰ ਪਤਾ ਲੱਗੂਗਾ ਵੀ ਬਿਨਾਂ ਮੇਚੇ ਤੋਂ ਜਿਹੜੀਆਂ ਮੈਂ ਚੀਜ਼ਾਂ ਲੈ ਕੇ ਆਈ ਹਾਂ, ਤੁਹਾਡੇ ਫਿੱਟ ਆਉਂਦੀਆਂ ਕਿ ਨਹੀਂ ਆਉਂਦੀਆਂ, ਹਨਾ?
ਸਹੀ ਗੱਲ ਆ ਜੀ, ਪਾਇਆ ਹੀ ਪਤਾ ਲੱਗੂ ਹੁਣ ਤਾਂ ਫਿਰ।
ਜਿੰਨਾ ਚਿਰ ਪਾਉਂਦਾ ਨਹੀਂ ਮੈਂ।
ਮੈਂ ਤਾਂ ਸੱਚੀ ਗਾਇਜ਼ ਡਰ ਗਈ ਸੀ, ਮੈਂ ਕਿਹਾ ਸੰਧੂ ਸਾਹਿਬ ਮੈਨੂੰ ਪਹਿਲਾਂ ਤਾਂ ਲੜਨਗੇ, ਪਰ ਪਰ ਜਦੋਂ ਹੁਣ ਚੀਜ਼ਾਂ ਲਿਆ ਕੇ ਦੇ ਦਿੱਤੀਆਂ, ਹੁਣ ਤਾਂ ਖੁਸ਼ ਹੋਣਗੇ।
ਹੁਣ ਲੜਨ ਦਾ ਸੀ।
ਤੇ ਇੱਧਰ ਅਰਮਾਨ ਆ ਜਿਹੜਾ ਗੁੱਸੇ ਹੋ ਗਿਆ ਵੀ ਮੈਨੂੰ ਨਹੀਂ ਕੁਛ ਲਿਆ ਕੇ ਦਿੱਤਾ।
ਇਹਦੇ ਕੋਲ ਤਾਂ ਬਥੇਰਾ ਸਮਾਨ ਪਿਆ ਅੱਗੇ।
ਦੇਖੋ ਜੀ, ਵੱਡਾ ਤਾਂ ਨਹੀਂ ਕਿਤੇ
ਵੱਡਾ ਤਾਂ ਨਹੀਂ ਲੱਗਦਾ, ਠੀਕ ਜੇ ਲੱਗਦਾ, ਵੱਡਾ ਤਾਂ ਨਹੀਂ ਗਾ।
ਹੈ? ਹਾਂ, ਬਾਹਾਂ ਤੇ ਤਾਂ ਠੀਕ ਆ ਹਨਾ, ਮੋਢਿਆਂ ਤੇ ਵੀ ਸੈੱਟ ਆ,
ਹੂੰ
ਠੀਕ ਆ ਹਨਾ। ਸੰਧੂ ਬਣ ਗਏ ਜੈਂਟਲਮੈਨ, ਸੰਧੂ ਬਣ ਗਏ ਜੈਂਟਲਮੈਨ।
ਜੇਪੀ ਨਹੀਂ ਲੱਗਦੀ।
ਲੈ ਬਈ, ਸੰਧੂ ਸਾਹਿਬ ਬਣ ਗਏ ਜੈਂਟਲਮੈਨ।
ਮੈਂ ਤਾਂ ਸਾਈਜ਼ ਵੱਡਾ ਲੱਗਦਾ ਥੋੜਾ ਕਿ ਨਹੀਂ?
ਨਹੀਂ, ਪਿੱਛੇ ਨੂੰ ਘੁੰਮਿਓ, ਜਮਾ ਸੈੱਟ ਆ, ਜਮਾ ਓਕੇ ਰਿਪੋਰਟ, ਓਕੇ, ਬਿਲਕੁਲ ਓਕੇ ਰਿਪੋਰਟ ਆ, ਬਹੁਤ ਵਧੀਆ ਲੱਗਦਾ।
ਸੀਸੇ 'ਚ ਸੀਸੇ 'ਚ ਵੇਖ ਕੇ ਆਉਣਾ ਮਾੜਾ ਜਿਹਾ।
ਸੀਸੇ 'ਚ ਦੇ ਗਿਆ ਉਹ। ਮੁੜ ਕੇ ਨਾ ਜਿਹੜੇ ਲੰਡੇ ਜੇ ਹੁੰਦੇ ਉਹ ਨਹੀਂ ਸੋਹਣੇ ਲੱਗਦੇਗੇ।
ਇਹਦੇ ਨਾਲ ਤਾਂ ਅੱਗੇ ਸੀਗਾ ਮੇਰੇ ਕੋਲ ਐਂ ਜੀ ਬਣਾਇਆ ਤੇ ਹੋਰ।
ਨਹੀਂ, ਕਿਵੇਂ ਲੱਗਿਆ?
ਠੀਕ ਆ।
ਚਲੋ ਹੁਣ ਤੀਜੀ ਆਈਟਮ ਦੇਖੋ।
ਹੁਣ ਤੀਜੀ ਆਈਟਮ ਕਿਹੜੀ ਆ ਗਈ? ਆਈਟਮਾਂ ਹੀ ਕੱਢੀ ਤੁਰੀ ਆਉਂਦੀ। ਇੰਨੀ ਆਈਟਮਾਂ ਕਾਹਦੇ ਇੱਥੇ ਲੈਂਦੀਆਂ ਨੇ?
ਚੱਲ ਅਰਮਾਨ,
ਪਾਸ ਉਹਨਾਂ ਵਾਧੂ ਆ,
ਬਹੁਤ ਵਧੀਆ।
ਤੀਜੇ ਨੰਬਰ ਵਾਲੀ ਚੀਜ਼ ਕਿਵੇਂ ਲੱਗੀ?
ਪੱਚੀ ਪਰਸੈਂਟ ਉੱਤੇ ਬਹੁਤ ਵਧੀਆ।
ਪਾਸ ਹੋਣਾ ਵਾਧੂ ਹੋਏ ਆ।
ਇੱਧਰ ਕਰਿਓ।
ਨਾ ਤੇ ਪਾਸ ਹੋ ਗਏ, ਫਿਰ ਕੀ ਪਤਾ ਪਾਸ
ਲੈ
ਆਹ ਠੀਕ ਆ।
ਹੋਣ ਤੋਂ ਬਾਅਦ
ਠੀਕ ਆ ਹਨਾ,
ਤੇ ਫਿਰ ਕੀ ਹੋਣਾ?
ਨਾ ਨਾ ਡਿਵੀਜ਼ਨ ਹੋਣਾ,
ਗਰਮ ਗਰਮ ਆ ਵੈਸੇ ਵੀ,
ਸੈੱਟ ਆ।
ਡਿਵੀਜ਼ਨ ਡਿਵੀਜ਼ਨ
ਆ ਵੀ ਠੀਕ ਆ ਹਨਾ।
ਇਹ ਵਧੀਆ ਬਈ, ਘੈਂਟ ਆ।
ਤੀਜੀ ਡਿਵੀਜ਼ਨ ਡਿਵੀਜ਼ਨ ਨਹੀਂ ਚਾਹੀਦੀ।
ਤੇ ਤੇ ਹੋਰ ਠੰਡ ਵਾਲੇ ਲੈ ਕੇ ਆਉਣੇ ਸੀਗੇ।
ਪਰ ਹੈ ਸਰਦੀਆਂ ਲਈ ਆ ਸਾਰੇ ਹਨਾ, ਗਰਮੀ ਵਾਲੇ ਲਈ ਨਹੀਂ।
ਤੂੰ ਕੀ ਕਰਨ ਲੱਗ ਗਿਆ? ਚੌਥੇ ਨੰਬਰ ਵਾਲੀ ਚੀਜ਼ ਕੱਢੋ।
ਚੌਥੇ ਨੰਬਰ ਵਾਲੀ ਕਿਹੜੀ ਆ ਗਈ? ਉਹ ਕਮਾਲ ਹੋਈ ਵੀ ਤੇ ਯਾਰ।
ਬਸ ਲਾਸਟ, ਚੌਥੇ ਨੰਬਰ ਵਾਲੀ ਚੀਜ਼
ਹੁਣ ਕੀ ਆ?
ਦੇਖੋ, ਡੈਡੀ ਵਾਸਤੇ ਬ੍ਰਾਂਡਡ
ਲਾਸਟ।
ਇਹ ਕੀ ਆ?
ਚੀਜ਼ਾਂ ਲੈ ਕੇ ਆਇਆ,
ਹੂੰ
ਹੈਂ,
ਬ੍ਰਾਂਡਡ ਚੀਜ਼ਾਂ।
ਇਹ ਤਾਂ ਟੀ-ਸ਼ਰਟ ਲੱਗਦੀ।
ਤੇ ਕਿਉਂ ਡੈਡੀ ਬ੍ਰਾਂਡਡ ਨਹੀਂ ਪਾ ਸਕਦੇਗੇ?
ਦੇਖੋ
ਲਾ ਹਾਂ
ਹੈ?
ਤੇ ਮੈਂ ਕੀ ਕਿਹਾ? ਮੈਂ ਤਾਂ ਕਿਹਾ ਕਿ ਬ੍ਰਾਂਡਡ ਚੀਜ਼ਾਂ।
ਦਿਖਾ ਕੀ ਹੈ ਇਹ? ਟੀ-ਸ਼ਰਟ ਹੈ।
ਯੈਸ, ਨਾਲ ਲਾ ਕੇ ਦੇਖੋ, ਨਾਲ ਲਾਈਓ, ਨਾਲ ਲਾਈਓ।
ਹੂੰ ਸੋਹਣੀ ਆ।
ਸੋਹਣੀ ਆ, ਹੁਣ ਤਾਂ ਸੋਹਣੀ ਲੱਗੂਗੀ। ਇੱਧਰ ਦੇਖੋ
ਹੂੰ
ਕਿਵੇਂ ਆ, ਠੀਕ ਹੈ।
ਸੋਹਣੀ ਆ ਵੀ, ਠੀਕ ਆ ਇਹ ਵੀ। ਵਧੀਆ ਵਧੀਆ ਬਈ।
ਦੇਖੋ ਆ ਆ ਜਿਹੜਾ ਕਾਲਾ ਲੋਅਰ ਆ।
ਤੇ ਹੋਰ ਵੀ ਹੈਗਾ ਕੁਛ?
ਨਹੀਂ, ਬਸ ਚਾਰ ਚੀਜ਼ਾਂ ਹੀ ਆ, ਹੁਣ ਹੋਰ ਕਿੰਨੀਆਂ ਕੁ ਚਾਹੀਦੀਆਂ?
ਧੰਨਵਾਦ ਵੀ ਬਹੁਤ ਕੱਪੜੇ ਲਿਆਉਣ ਵਾਸਤੇ ਵੀ। ਚਲੋ ਮੈਥੋਂ ਮੈਨੂੰ ਨਹੀਂ ਹੁਣ ਜਾਣਾ ਪੈਂਦਾ ਲੈਣ। ਵਾ- ਬਾਕੀ ਤੂੰ ਆਪਦੀ ਪਸੰਦ ਹੀ ਲਿਆਉਣੇ ਹੁੰਦੇ ਫਿਰ।
ਹੂੰ ਤੇ ਚਲੋ ਕੋਈ ਗੱਲ ਨਹੀਂ ਜੀ।
ਹੂੰ
ਸੰਧੂ ਸਾਹਿਬ ਨੂੰ ਜਿਹੜੀ ਆਹ ਵਾਲੀ ਜੈਕਟ ਆ, ਇਹ ਵੀ ਬਹੁਤ ਪਸੰਦ ਆਈ ਆ, ਠੀਕ ਹੈ।
ਹੂੰ
ਤੇ ਆਹ ਵਾਲੀ ਜਿਹੜੀ ਸ਼ਰਟ ਸੀਗੀ, ਇਹ ਵੀ ਬਹੁਤ ਪਸੰਦ ਆਈ ਆ। ਇੱਕ ਜਿਹੜਾ ਲੋਅਰ ਮੈਂ ਲੈ ਕੇ ਆਈ ਆ ਬਲੈਕ ਕਲਰ ਦਾ, ਇਹ ਵੀ ਬਹੁਤ ਪਸੰਦ ਆਇਆ। ਤੇ ਆਹ ਵਾਲੀ ਵੀ ਪਸੰਦ ਤਾਂ ਹੈ, ਬਹੁਤ ਸੋਹਣੀ ਆ, ਤੇ ਪਰ ਥੋੜਾ ਜਿਹਾ ਸਾਈਜ਼ ਵੱਡਾ ਲੱਗਦਾ, ਬਾਕੀ ਸਾਰੇ ਸੈੱਟ ਆ।
ਹੂੰ
ਤੇ ਚਲੋ ਕੋਈ ਨਹੀਂ, ਸੰਧੂ ਸਾਹਿਬ ਨਾਲ ਮੇਰੇ ਚਲੇ ਜਾਣਗੇ, ਤੇ ਜੇ ਚੇਂਜ ਕਰਕੇ ਇਹਨਾਂ ਨੇ ਕੁਝ ਹੋਰ ਲੈਣਾ ਹੋਇਆ ਤਾਂ ਲੈ ਲੈਣਗੇ। ਤੇ ਗਾਇਜ਼ ਅਰਮਾਨ ਮੇਰੇ ਨਾਲ ਹੋ ਗਿਆ ਗੁੱਸੇ, ਮੈਨੂੰ ਕਹਿੰਦਾ ਮੰਮਾ ਤੁਸੀਂ ਡੈਡੀ ਵਾਸਤੇ ਤਾਂ ਕੱਪੜੇ ਲੈ ਆਂਦੇ ਤੇ ਮੇਰੇ ਵਾਸਤੇ ਲਿਆਂਦੇ ਨਹੀਂ।
ਆਹ ਕੀ ਕਰੀ ਜਾਂਦਾ ਲਿਫਾਫਾ ਜਿਹਾ ਸਿਰ ਤੇ ਪਾ ਕੇ?
ਉਹ
ਲੈ ਦੱਸ, ਇਹ ਕੀ ਬਣਿਆ ਪਿਆ?
ਇਹ ਪਤਾ ਇਹ ਪਤਾ ਕੀ ਕਹਿੰਦਾ? ਇਹ ਕਹਿੰਦਾ ਚੱਲ ਮੈਂ ਲਿਫਾਫੇ ਨਾਲ ਹੀ ਸਾਰ ਲੈਂਦਾ।
ਚੱਲ ਇਹਦੇ ਨਾਲ ਖੇਡ ਲਾ ਫਿਰ ਤੂੰ, ਠੀਕ ਹੈ।
ਨਹੀਂ ਬਈ, ਅਰਮਾਨ ਕੋਲੇ ਕੱਪੜੇ ਹੈਗੇ ਆ, ਠੀਕ ਆ।
ਇਹਦੇ ਕੋਲ ਤਾਂ ਬਥੇਰੇ ਪਏ ਆ, ਢੇਰ ਲੱਗਿਆ ਪਿਆ।
ਤੇ ਅਰਮ- ਸੰਧੂ ਸਾਹਿਬ ਹੈਗੇ ਕੰਜੂਸ, ਸੰਧੂ ਸਾਹਿਬ ਲੈਂਦੇ ਨਹੀਂ ਕੱਪੜੇ, ਤੇ ਤਾਂ ਕਰਕੇ ਫਿਰ ਮੈਂ ਸੰਧੂ ਸਾਹਿਬ ਨੂੰ ਬਿਨਾਂ ਪੁੱਛੇ ਤੋਂ ਇਹਨਾਂ ਨੂੰ ਕੱਪੜੇ ਲਿਆ ਕੇ ਦਿੱਤੇ ਆ।
ਹੂੰ।
ਤੇ ਸਾਰੇ ਜਾਣੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਸੰਧੂ ਸਾਹਿਬ ਦੇ ਕੱਪੜੇ ਤੁਹਾਨੂੰ ਕਿੱਦਾਂ ਦੇ ਲੱਗੇ ਆ। ਤੇ ਬਾਕੀ ਆਹ ਵਾਲਾ ਜੇ ਤਾਂ ਇਹਨਾਂ ਨੇ ਚੇਂਜ ਕਰ ਲਾ ਹੋਇਆ ਤਾਂ ਕਰ ਲੈਣਗੇ, ਨਹੀਂ ਤਾਂ ਵੈਸੇ ਬਹੁਤ ਵਧੀਆ ਚੀਜ਼ ਆ ਇਹ ਕੁੜਤੇ ਪਜਾਮੇ ਦੇ ਉੱਪਰ ਦੀ ਪਾਉਣ ਦੀ, ਠੀਕ ਆ। ਤੇ ਚਲੋ ਜੀ ਫਿਰ ਠੀਕ ਆ, ਸੰਧੂ ਸਾਹਿਬ ਨੇ ਜਾਣਾ ਪਾਣੀ ਲਾਉਣ, ਕਿਉਂਕਿ ਅੱਜ ਸਵੇਰ ਦੇ ਪਾਣੀ ਲਾ ਰਹੇ ਆ ਤੇ ਰਾਤ ਦੇ ਹੋ ਗਏ ਸਾਢੇ ਸੱਤ। ਤੇ ਹੁਣ ਆਪਾਂ ਰੋਟੀ ਬਣਾਉਣੀ ਆ, ਰੋਟੀ ਬਣਾ ਕੇ ਤੇ ਇਹਨਾਂ ਨੇ ਫਿਰ ਤੋਂ ਪਾਣੀ ਦੀ ਵਾਰੀ ਹੈ, ਫਿਰ ਤੋਂ ਲਾਉਣ ਜਾਣੀ ਆ। ਤੇ ਤੁਹਾਨੂੰ ਅੱਜ ਦਾ ਸਾਡਾ ਇਹ ਜਿਹੜਾ ਵਲੌਗ ਆ, ਜਿਹੜਾ shopping ਦਾ, ਕਿੱਦਾਂ ਲੱਗਿਆ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਉਣੇ ਆ ਫਿਰ ਆਪਾਂ ਵਧੀਆ ਜਿਹਾ ਨਵਾਂ ਵਲੌਗ ਲੈ ਕੇ ਹਾਜ਼ਰ ਹੋਵਾਂਗੇ ਨੈਕਸਟ day 'ਚ। ਤੇ ਬਾਏ ਬਾਏ ਜੀ, ਗੁੱਡ ਨਾਈਟ। ਤੇ ਜਿਹਨੇ ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਬਾਏ ਬਾਏ ਜੀ, ਗੁੱਡ ਨਾਈਟ, ਸਵੀਟ ਡ੍ਰੀਮ।